ਕਹੇ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ ਸਾਚੇ।
ਉਧਰ ਵੇ ਪਹਿਲਾਂ ਫੋਟੋ ਆਉਣ ਲੱਗੀ ਤੇਰੀ ਚਮਕ।
ਏਕੇ ਰੂਪੇ ਰੂਪ ਸਰੂਪ।
ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ? ਅੱਜ ਜਾ ਰਹੇ ਹਾਂ ਗੁਰਦੁਆਰਾ ਸੂਚੈਆਣਾ ਸਾਹਿਬ। ਸੂਚੈਆਣਾ ਸਾਹਿਬ ਪ੍ਰਭਾਤ ਫੇਰੀ ਆਉਣੀ ਸੀ ਤੇ ਚਲੋ ਚੱਲ ਕੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਗੁਰਦੁਆਰਾ ਸਾਹਿਬ ਤੇ ਪ੍ਰਭਾਤ ਫੇਰੀ ਦੇ। ਮੈਂ ਤੇ ਰਾਜੂ ਚੱਲ ਰਹੇ ਹਾਂ ਤੁਰ ਕੇ ਹੀ, ਨਾਲੇ ਸੈਰ ਹੋ ਜਾਂਦੀ ਹੈ ਆਪਣੀ।
ਆਖੇ ਦਾਨੋ ਆਖੇ ਦੇਵ ਆਖੇ ਸੁਰ ਆਖੇ ਬੋਲ ਵਗਾੜ ਤਲਿਖ ਸ੍ਰੀ ਗਵਾਰਾ ਗਵਾਰ। ਸੋ ਦਰ ਕੀਹਾ ਸੋ ਕਰ ਕੀਹਾ ਜਿਤ ਬੈ ਸਰਬ ਸਮਾਲੇ। ਵਾਜੀ ਨਾਦ ਅਨੇਕ ਸੰਗਾ ਕੀਤੇ ਗਾਵਣਹਾਰੇ, ਕੇਤੇ ਰਾਗ ਪਰਿਸੁੱਧ ਕੇਤੇ ਗਾਵਣ ਹਾਰੇ। ਗਾਵੇ ਕਹਨੋ ਪਉਣ ਪਾਣੀ ਬੈਸੰਤਰ ਗਾਵੇ ਰਤਨ ਦੁਆਰੇ। ਗਾਵੇ ਖਾਣੀ ਚਾਰੇ ਗਾਵੇ ਖੜ ਮੰਗਲ ਪੰਜਾ ਕਤਰ ਸੀਗਾਰੇ। ਸਿੱਖਨੋ ਗਾਵੇ ਭਾਨੁ ਸ੍ਰੀ ਭਗਤ ਸਾਲੇ। ਹੋਰ ਕੇਤੇ ਗਾਵਣ ਤੋਹਿ ਸਤਨਾਮ ਨਾਮ ਤਿਆਗ ਚਾਰੇ। ਸੋਈ ਸੋਈ ਸਦਾ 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 ਕੀਕੋ ਫੀਕਾ ਰਹਿ ਨਾ ਮਾਹੇ। ਤਾਂ ਸੁੰਦਰ ਜਾਹੇ ਭਾਂਡੇ ਸਾਜੇ ਗਾਇ ਦੇਖੋ ਜਨ ਮਾਹੇ।
ਪਹਿਲਾਂ ਮੈਂ ਤੇ ਰਾਜੂ ਨੇ ਗੁਰਦੁਆਰਾ ਸਾਹਿਬ ਝਾੜੂ ਦੀ ਸੇਵਾ ਕੀਤੀ।
ਤੇ ਭਗਤ ਪੈ ਰਹਿਓ ਕਰੇ ਅਗਨ ਕੋਏ।
ਪ੍ਰਭਾਤ ਫੇਰੀ ਅਜੇ ਆਈ ਨਹੀਂ ਸੀ, ਪ੍ਰਭਾਤ ਫੇਰੀ ਅਜੇ ਰੁਕ ਕੇ ਆਉਣੀ ਸੀ।
ਸਚ ਨਿਰੰਕਾਰ ਕਰ ਸੰਸਾਰ।
ਚਲੋ ਕਰਾਉਂਦੇ ਬਾਅਦ 'ਚ ਦਰਸ਼ਨ ਤੁਹਾਨੂੰ ਪ੍ਰਭਾਤ ਫੇਰੀ ਦੇ।
ਤੇ ਖੰਡ ਮੰਡਲ ਪੰਡ ਜਿਤ ਸਿਧਾਂਤ ਰੂਪ ਆਕਾਰ। ਜਿਵ ਹੁਕਮ ਤੇ ਪਾਰ ਵਿੱਚ ਵਿੱਚ ਪਾਈਆ ਨਾਨਕ ਸੰਤ ਵਰਤਾ। ਜਪ ਸਹਾਰਾ ਤੀਰਥ ਨਿਆਰ ਐ ਮਤੀ ਪਿਆਰ। ਰੋ ਲਗ ਸੋ ਭਾਂਡਾ ਬੋਲ ਕਾਰ।
ਇੱਧਰ ਬਾਬਾ ਜੀ ਕਰ ਰਹੇ ਆ ਟਾਟ ਦੀ ਸੇਵਾ। ਇੱਧਰ ਚੱਲਦੀ ਆ ਪਕੌੜਿਆਂ ਦੀ ਸੇਵਾ।
ਖਿੱਚ ਗਈ ਆ।
ਗੁਰ ਪ੍ਰਸਾਦਿ ਮਨ ਵਸਿਆ ਰੂਪ ਲਿਖਿਆ ਪਾਇਆ। ਕਹੇ ਨਾਨਕ ਸਰੀਰ ਪਰਵਾਨ ਹੋਆ, ਜਿਨ ਸਤਿਗੁਰ ਸੁਨ ਚਿਤ ਲਾਇਆ। ਏ ਨੇਤਰੋ ਮੇਰੇ ਹੋਆ ਤੁਮੇ ਝੋਕ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਹਰ ਬਿਨ ਅਵਰ ਨ ਦੇਖੋ ਕੋਈ, ਨਜ਼ਰੀ ਹਰ ਨਿਹਾਲਿਆ, ਹੋਵੇ ਸੰਸਾਰ ਤੂੰ ਦੇਖਦੇ ਹੋਇ ਕਾ ਰੂਪ ਹੈ। ਹਰ ਰੂਪ ਨਜ਼ਰੀ ਆਇਆ, ਗੁਰ ਪ੍ਰਸਾਦੀ ਬੁਝਿਆ, ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਕਹੇ ਨਾਨਕ ਨੇਤਰਾਂ ਸੇ ਸਤਿਗੁਰ ਮਿਲਿਏ ਦੇਵ ਦ੍ਰਿਸ਼ਟ ਹੋਈ। ਏ ਸਰਣੋ ਮੇਰੇ ਹੋ ਸਾਚੇ ਸੋਹਣੇ ਨਾਉ ਪਠਾਏ, ਸਾਚੇ ਸੋਹਣੇ ਨਾਉ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਸ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਪਾਣੀ, ਸਾਚੇ ਅਲਖ ਪ੍ਰਣਾਮੀ, ਤਾਂ ਕੀ ਗਤ ਕਹੀ ਨ ਜਾਏ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੇ ਸੋਹਣੇ ਨਾਉ ਪਠਾਏ। ਹਰ ਜੀਉ ਗੋਪਾਲ ਦਾ ਰਖ ਕੈ, ਵਾਜਾ ਭਵਨ ਵਜਾਇਆ, ਵਜਾਇਆ ਵਾਜਾ ਪਾਉ, ਨੌ ਦੁਆਰੇ ਪ੍ਰਗਟ ਕੀਏ। ਦਸਵਾਂ ਗੁਪਤ ਰਖਾਇਆ, ਗੁਰਦੁਆਰੇ ਦੇ ਭਾਵ ਨੇਕ ਨਾ ਦਸਵਾਂ ਦੁਆਰ ਰਖਾਇਆ। ਤਹ ਲੇਖ ਰੂਪ ਨਾਉ ਨਾਮ ਨਿਧ ਦਾ ਅੰਤ ਨ ਜਾਈ ਪਾਇਆ। ਕਹੇ ਨਾਨਕ ਹਰ ਪਿਆਰੇ ਜੀਉ ਗੋਪਾਲ ਰਖ ਕੈ, ਵਾਜਾ ਭਵਨ ਵਜਾਇਆ। ਸਾਚਾ ਸੋਹਿਲਾ ਸਾਚੇ ਕਰ ਗਾਵੋ, ਗਾਵੋ ਤਾਂ ਸੋਹਿਲਾ ਕਰ ਸਾਚੈ। ਜਿਤੇ ਸਦਾ ਸੱਚ ਧਿਆਵ ਹੈ, ਸਚੋ ਧਿਆਵੇ ਅਨੰਦ ਭਾਵੇ, ਹੁਕਮ ਜਿਨਾ ਬੁਝਾਵੇ। ਇਹ ਸਤ ਸਭਨਾ ਦਾ ਖਸਮ ਹੈ, ਜਿਸ ਬਖਸ਼ੇ ਸੁ ਜਨ ਪਾਵੇ। ਕਹੇ ਨਾਨਕ ਸੱਚ ਸੋਹਿਲਾ ਸੱਚੇ ਕਰ ਗਾਵਹਿ। ਆਨੰਦ ਸੁਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆਪ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। Waheguru ji ਕਾ ਖਾਲਸਾ, Waheguru ji ਕੀ ਫਤਿਹ।
ਉਧਰ ਵੇ ਪਹਿਲਾਂ ਫੋਟੋ ਆਉਣ ਲੱਗੀ ਤੇਰੀ ਚੌਂਕੀ।
ਸੇਵਾਦਾਰ ਬੈਠੇ ਆ, ਵੇਟ ਕਰ ਰਹੇ ਪ੍ਰਭਾਤ ਫੇਰੀ ਦੀ।
ਖਾਲੀ ਚੱਲੇ ਦੇਵ ਤੇ ਮਨ ਮੁਖ ਤੇ ਸਿੰਬਲ ਰਖਦਾ ਖਾਲੀ ਚੱਲੇ ਦੇਵ ਤੇ ਫਿਰੇ ਮੁਖ ਤੇ ਸਿੰਬਲ ਰਖਦਾ, ਖਾਲੀ ਚੱਲੇ ਨਾਮ ਰੋਵੀਏ। ਮਨ ਮੁਖ ਤੇ ਸਿੰਬਲ ਰਖਦਾ, ਖਾਲੀ ਚੱਲੇ ਨਾਮ ਦੋਵੀਏ। ਮੁਖ ਤੇ ਸਿੰਬਲ ਰਖਦਾ, ਖਾਲੀ ਚੱਲੇ ਦੇਵ ਤੇ ਬਿਨਾ। ਵਾਹਿਗੁਰੂ। ਮੁਖ ਤੇ ਸਿੰਬਲ ਰਖਦਾ, ਖਾਲੀ ਚੱਲੇ ਦੇਵ ਤੇ ਬਿਨਾ। ਮੁਖ ਤੇ ਸਿੰਬਲ ਰਖਦਾ, ਖਾਲੀ ਚੱਲੇ ਨਾਮ ਸੋਹਣਾ। ਮਨ ਮੁਖ ਤੇ ਸਿੰਬਲ ਰਖਦਾ, ਖਾਲੀ ਚੱਲੇ ਨਾਮ ਸੋਹਣਾ। ਮੁਖ ਤਨੀ ਨਾਨਕਾ, ਮੁਖ ਤਨੀ ਨਾਨਕਾ, ਮੁਖ ਤਨੀ ਨਾਨਕਾ, ਮੁਖ ਤਨੀ ਨਾਨਕਾ।
ਉਚਾਰਤ ਬੇਦਾ।
ਤਾ ਕੋ ਭੇਦ ਨ ਪਾਵਤ ਬੇਦਾ।
ਤਾ ਕੋ ਕਰ ਪਾਹਨ ਅਨੁਮਾਨਤ।
ਮਹਾ ਮੂੜ ਕੁਛ ਭੇਦ ਨ ਜਾਣਤ।
ਮਹਾਦੇਵ ਕੋ ਕਹਿਤ ਸਦਾ ਸਿਵ।
ਨਿਰੰਕਾਰ ਕਾ ਚੀਨਤ ਨ ਭਿਵ।
ਆਪ ਆਪਨੀ ਬੁੱਧ ਹੈ ਜੇਤੀ।
ਵਰਨਤ ਭਿੰਨ ਤੁਹੁ ਤੇਤੀ।
ਤੁਮਰਾ ਲਖਾ ਨ ਜਾਏ ਪਸਾਰਾ।
ਕਿਹ ਬਿਧ ਸਜਾ ਪ੍ਰਥਮ ਸੰਸਾਰਾ।
ਏਕੈ ਰੂਪ ਅਨੂਪ ਸਰੂਪਾ।
ਆਵ ਕਹੀਂ ਭੂਪਾ।
ਅੰਡਜ ਜੇਰਜ ਸੇਤਜ ਕੀਨੀ।
ਉਤਭੁਜ ਖਾਨ ਬਹੁ ਰਚ ਦੀਨੀ।
ਕਹੂੰ ਫੂਲ ਰਾਜਾ ਹ੍ਵੈ ਬੈਠਾ।
ਕਹਾਂ ਸਿਮਟ ਭਇਓ ਸ਼ੰਕਰ ਇਕੈਠਾ।
ਸਗਰੀ ਸ੍ਰਿਸ਼ਟ ਦਿਖਾਏ ਅਚੰਭਵ।
ਆਦਿ ਜੁਗਾਦਿ ਸਰੂਪ ਸੁਯੰਭਵ।
ਅਬ ਰੱਛਾ ਮੇਰੀ ਤੁਮ ਕਰੋ।
ਸਿੱਖ ਉਬਾਰੋ ਅਸਿੱਖ ਸੰਘਰੋ।
ਦੁਸ਼ਟ ਜਿਤੇ ਉਠਵਤ ਉਤਪਾਤਾ।
ਸਕਲ ਮਲੇਛ ਕਰੋ ਰਣ ਘਾਤਾ।
ਜੇ ਅਸਿਧੁਜ ਤਵ ਸਰਨੀ ਪਰੇ।
ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ।
ਪੁਰਖ ਜਵਨ ਪਗ ਪਰੇ ਤਿਹਾਰੇ।
ਤਿਨ ਕੇ ਤੁਮ ਸੰਕਟ ਸਭ ਟਾਰੇ।
ਜੋ ਕਲ ਕੋ ਇਕ ਬਾਰ ਧਿਐਹੈ।
ਤਾ ਕੇ ਕਾਲ ਨਿਕਟ ਨਹੀਂ ਆਇਹੈ।
ਰੱਛਾ ਹੋਇ ਤਾਹਿ ਸਭ ਕਾਲਾ।
ਅਰਿਸ਼ਟ ਟਰੈ ਤਤਕਾਲਾ।
ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹੋ।
ਤਾ ਕੇ ਤਾਪ ਤਨਕ ਮਹਿ ਹਰਿਓ।
ਰਿੱਧ ਸਿੱਧ ਘਰ ਮੋ ਸਭ ਹੋਈ।
ਦੁਸ਼ਟ ਛਾਹ ਛ੍ਵੈ ਸਕੇ ਨ ਕੋਈ।
ਏਕ ਬਾਰ ਜਿਨ ਤੁਮੈ ਸੰਭਾਰਾ।
ਕਾਲ ਫਾਂਸ ਤੇ ਤਾਹਿ ਉਬਾਰਾ।
ਜਿਨ ਨਰ ਨਾਮ ਤਿਹਾਰੋ ਕਹਾ।
ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸਰਨ ਤਿਹਾਰੀ।
ਆਪ ਹਾਥ ਦੈ ਲੇਹੁ ਉਬਾਰੀ।
ਸਰਬ ਠੌਰ ਮੋ ਹੋਹੁ ਸਹਾਈ।
ਦੋਖ ਤੇ ਲੇਹੁ ਬਚਾਈ।
ਸਵਾਈ। ਬਾਂਹਿ ਗਹੇ ਜਬ ਤੇ ਤੁਮਰੇ।
ਤੇ ਤੁਮ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ।
ਅਨੇਕ ਕਹੇ ਮਤ ਏਕ ਨ ਜਾਣਿਓ।
ਸਿਮਰਤ ਸਾਸਤਰ ਵੇਦ ਸਭੈ।
ਬਹੁ ਭੇਦ ਕਹੇ ਹਮ ਏਕ
ਤੁਮਰਾ ਸਗਲ ਦੁਆਰ ਕੋ ਛਾਡ ਕੇ।
ਗਹਿਓ ਤੁਹਾਰੋ ਦੁਆਰ।
ਬਾਂਹਿ ਗਹੇ ਕੀ ਲਾਜ ਅਸ।
ਗੋਬਿੰਦ ਤੁਹਾਰ।
ਸਗਲ ਦੁਆਰ ਕੋ ਛਾਡ ਕੇ
ਗਇਓ ਤੁਹਾਰੋ ਦੁਆਰ।
ਬਾਹੇ ਗਏ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ।
ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ।
ਵਾਚੇ ਧਰਮ ਹਦੂਰ।
ਕਰਮੀ ਆਪੋ ਆਪਣੀ।
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ।
ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ।
ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ।
Waheguru ji ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਫਤਿਹ।
ਝਟੀਐ ਤੁਧ ਡਿਠੇ ਸੱਚੇ ਪਾਤਸ਼ਾਹ। ਤਿਲਿੰਗ ਘਰ ਦੂਜਾ ਮਹਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ। ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ। ਸਦਾ ਸਦਾ ਜਪ ਨਾਨਕ।
ਭਾਈ ਗੋਪੀ ਜਾ।
ਹੋਰ ਦੱਸ ਤੂੰ। ਦਰਸ਼ਨ ਕਰਾਤੀ ਆ? ਚਾਹ ਜੀ, ਚਾਹ, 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 ਚਾਹ।
ਉਹ ਖੁੱਲੇ ਚੱਲਦੇ।
ਉਹਨਾਂ ਦਾ ਕਿਉਂਕਿ ਅੱਜ ਜਨਮ ਦਿਹਾੜਾ ਹੈ, ਉਹਨਾਂ ਦੇ ਡੈਡੀ ਜੀ ਉਹਨਾਂ ਦੇ ਅੰਮ੍ਰਿਤ ਵੇਲੇ ਮਾਇਆ ਦੇ ਗੱਫੇ ਹਾਜ਼ਰ ਹੋਏ ਹਨ, ਜਿਨ੍ਹਾਂ ਖਜ਼ਾਨਿਆਂ ਤੋਂ ਪਰਮਾਤਮਾ ਨੇ ਮਾਇਆ ਆਈ, ਖਜ਼ਾਨੇ ਭਰਪੂਰ ਕਰਨੇ, ਇੱਕ ਤੋਂ ਇੱਕ ਚੜ੍ਹਦੀ ਕਲਾ, ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਣੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Waheguru ji ਕਾ ਖਾਲਸਾ, Waheguru ji ਕੀ ਫਤਿਹ। ਆਪ ਜੀ ਦੇ ਦਰ ਘਰ ਤੋਂ ਪ੍ਰੀਤਵਾਨ ਸਰਦਾਰ ਗਗਨਵੀਰ ਸਿੰਘ ਜੀ, ਛੋਟੇ ਸਾਹਿਬਜ਼ਾਦਾ ਮੇਲਾ ਤੋਂ ਮਾਇਆ ਦੇ ਗੱਫੇ ਹਾਜ਼ਰ ਹੋਏ ਹਨ, ਜਿਨ੍ਹਾਂ ਖਜ਼ਾਨਿਆਂ ਚੋਂ ਪ੍ਰਮਾਤਮਾ ਨੇ ਮਾਇਆ ਆਈ, ਖਜ਼ਾਨੇ ਭਰਪੂਰ ਕਰਨੇ, ਇੱਕ ਤੋਂ ਨੇਕ ਚੜ੍ਹਦੀ ਕਲਾ, ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ਣੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਿੱਕੇ ਨਿੱਕੇ ਦੋ ਖਾਲਸੇ ਵੇਖੋ ਨੀ ਅੱਜ ਕਰੇ ਮੁਸਕਾਉਂਦੇ, ਨਿੱਕੇ ਨਿੱਕੇ ਦੋ ਖਾਲਸੇ ਵੇਖੋ ਨੀ ਅੱਜ ਕਰੇ ਮੁਸਕਾਉਂਦੇ, ਨਿੱਕੇ ਨਿੱਕੇ ਦੋ ਖਾਲਸੇ ਵੇਖੋ ਨੀ ਅੱਜ ਕਰੇ ਮੁਸਕਾਉਂਦੇ, ਨਿੱਕੇ ਨਿੱਕੇ ਦੋ ਖਾਲਸੇ ਵੇਖੋ ਨੀ ਅੱਜ ਕਰੇ ਮੁਸਕਾਉਂਦੇ, ਨਿੱਕੇ ਨਿੱਕੇ ਦੋ ਖਾਲਸੇ ਵੇਖੋ ਨੀ ਅੱਜ ਕਰੇ ਮੁਸਕਾਉਂਦੇ, ਨਿੱਕੇ ਨਿੱਕੇ ਦੋ ਖਾਲਸੇ ਵੇਖੋ ਨੀ ਅੱਜ ਕਰੇ ਮੁਸਕਾਉਂਦੇ, ਨਿੱਕੇ ਨਿੱਕੇ ਦੋ ਖਾਲਸੇ ਵੇਖੋ ਨੀ ਅੱਜ ਕਰੇ ਮੁਸਕਾਉਂਦੇ, ਨਿੱਕੇ ਨਿੱਕੇ ਦੋ ਖਾਲਸੇ।